ਗੁੱਸਾ ਜੱਟ ਤੇ ਵੀ ਹੜਤਾਂ ਰੋਕ ਲਈ, ਉੱਥੇ ਵੀ ਵਿਚਾਰੇ ਗੇੜੇ ਖਾਈ ਗਏ। ਸ਼ੁਭਦੀਪ ਦਾ ਗਲਾ ਬਹੁਤ ਖਰਾਬ ਸੀਗਾ, ਉਹ ਉਦੋਂ ਉਸ ਟਾਈਮ ਇੰਗਲੈਂਡ ਬੈਠਾ ਸੀ।
ਇਹ ਤਾਂ ਇਹੋ ਜਿਹੇ ਕਿਰਦਾਰ
ਦੇ ਲੋਕ ਸੀਗੇ ਜਿਹੜੇ ਇਹਨੂੰ ਐਂ ਕਹਿੰਦੇ ਸੀ ਪਿੱਛੇ ਆ ਜਾ, ਤੂੰ ਅੱਗੇ ਕਿਉਂ ਜਾਈ ਜਾਂਦਾ। ਇਹਦਾ ਸੀਗਾ, ਇਹਦਾ ਮਤਲਬ ਹੋਰ ਸੁਭਾਅ ਸੀ। ਕਿਤੇ ਕੌਰ ਜੀ ਦੇ ਗਾ- ਗਲ ਦਾ ਪਤਾ ਲੱਗ ਗਿਆ ਇਹਨੂੰ ਵੀ ਉਹਦਾ ਕੁੜੀ ਦਾ ਗਲ ਖਰਾਬ ਹੈ। ਇਹਨੂੰ ਕਹਿੰਦਾ, ਭੈਣੇ ਮੇਰਾ ਦੋ ਮਹੀਨੇ ਗਲ ਖਰਾਬ ਰਿਹਾ, ਮੈਨੂੰ ਪਤਾ ਮੇਰੇ ਤੇ ਕੀ ਬੀਤਦੀ ਸੀ ਵੀ ਤੇਰੀ ਗੱਲ ਖਰਾਬ ਹੋ ਜੂ, ਤੂੰ ਮੇਰੇ ਕੋਲ ਆ ਮੇਰੀ ਭੈਣ, ਮੈਂ ਤੈਨੂੰ ਦਵਾਈ ਦਵਾ ਕੇ ਲੈ ਕੇ ਆਇਆ।
ਉਹਨਾਂ ਦੀ ਸੋਚ ਦਾ ਤੇ
ਇਹਦੀ ਸੋਚ ਦਾ ਬਹੁਤ ਫਰਕ ਸੀ। ਕੌਰ ਜੀ ਨੂੰ ਲੈ ਕੇ ਆਇਆ, ਉਹਨੂੰ ਬਠਿੰਡੇ ਦਵਾਈ ਦਵਾ ਕੇ ਲਿਆਇਆ। ਉਹ ਵੀ ਵਿਚਾਰੀ ਮੈਨੂੰ ਕਹਿੰਦੀ ਕਹਿੰਦੀ ਮਾਂ ਮੈਨੂੰ ਐਂ ਲੱਗੀ ਜਾਵੇ ਵੀ ਇਹਨੂੰ ਮੇਰੇ ਗਲੇ ਤੱਕ ਕੀ ਲੋੜ ਪੈ ਗਈ ਸੀ।
ਮੇਰੇ ਸਾਰੇ ਟੈਸਟ ਕਰਵਾਏ।
ਕਹਿੰਦੀ ਮੇਰੇ ਕੋਲੇ ਖੜ ਕੇ ਮੈਨੂੰ ਦਵਾਈ ਦਵਾਈ। ਤੇ ਨਹੀਂ ਇਹ ਕਹਿੰਦਾ ਮੈਨੂੰ ਸੀ ਲੈਣਾ ਗਾ, ਮੇਰਾ ਰਾਹ ਖੋਲ੍ਹ, ਪਰ ਇਹਦੇ 'ਚ ਉਹ ਚੀਜ਼ ਨਹੀਂ ਹੈਗੀ ਸੀ।
ਇਹਨਾਂ ਦੁਸ਼ਮਣਾਂ ਨੇ ਉਹਨੂੰ ਪਛਾਣਿਆ ਨਹੀਂ ਹੈਗਾ।
ਵੀ ਇਹ ਕੀ ਚੀਜ਼ ਹੈ।
ਉਹ ਤੁਪਾਕ ਬਾਰੇ ਵੀ ਮੇਰੇ ਨਾਲ
ਗੱਲਾਂ ਕਰਦਾ ਹੁੰਦਾ ਸੀ। ਮੈਂ ਕਹਿੰਦੀ ਸੀ ਵੀ ਤੁਪਾਕ ਨੂੰ ਕਿਉਂ ਮਾਰਤਾ ਕਿਸੇ ਨੇ? ਉਹ ਕਹਿੰਦਾ ਮੰਮਾ ਉਹਨੇ ਆਪਦੀ ਨਾ ਕਮਿਊਨਿਟੀ ਸਾਰੀ ਇਕੱਠੀ ਕਰ ਸੀ ਕਰਨੀ ਸੀਗੀ, ਤਾਂ ਕਰਕੇ ਉਹ ਲੋਕਾਂ ਦੀਆਂ ਨਜ਼ਰਾਂ 'ਚ ਚੁੱਭਦਾ ਸੀ, ਤਾਂ ਕਰਕੇ ਉਹਨੂੰ ਮਾਰਤਾ। ਉਹੀ ਮਤਲਬ ਉਹਦੇ ਅਸੂਲ 'ਤੇ ਹੀ ਇਹ ਤੁਰਿਆ ਹੋਇਆ ਸੀ ਵੀ ਮੈਂ ਆਪਦੀ ਸਾਰੀ ਕਮਿਊਨਿਟੀ ਨੂੰ ਇਕੱਠੀ ਕਰਕੇ ਮੈਂ ਇਹਨਾਂ ਲਈ ਕੁਛ ਕਰਾਂ।
ਮੇਰੇ ਕੋਲ ਸਭ ਕੁਛ ਹੈਗਾ, ਮੇਰਾ
ਕੈਨੇਡਾ ਵੀ ਘਰ ਬਣ ਗਿਆ, ਮੇਰਾ ਇੱਥੇ ਵੀ ਘਰ ਬਣ ਗਿਆ, ਮੈਂ ਇਹਨਾਂ ਵਾਸਤੇ ਕੁਛ ਕਰਾਂ। ਉਹਨੂੰ ਪੋਲੀਟਿਕਸ 'ਚ ਆਉਣ ਦੀ ਕੀ ਲੋੜ ਸੀ ਮੈਨੂੰ?
ਉਹਨੂੰ ਤਾਂ ਉਦੋਂ ਵੀ
ਇੰਨੇ ਲੋਕ ਪਿਆਰ ਕਰਦੇ ਸੀ, ਉਹਨੂੰ ਹੁਣ ਵੀ ਇੰਨੇ ਲੋਕ ਪਿਆਰ ਕਰੀ ਜਾਂਦੇ ਨੇ।
ਦੁਸ਼ਮਣਾਂ ਤੋਂ ਕਹਿੰਦੇ ਹੁੰਦੇ ਨੇ ਜਿਹੜਾ ਕੋਈ ਕਿਤੇ ਸੱਚ ਲਈ ਸੱਚ ਬੋਲਦਾ ਹੈ
ਜਾਂ ਕੋਈ ਆਪਦੀ ਕੌਮ ਲਈ ਕੋਈ ਕੰਮ ਕਰਨਾ ਚਾਹੁੰਦਾ ਹੈ, ਉਹਨੂੰ ਇਹ ਮਿਟਾ ਦਿੰਦੇ ਨੇ।
ਇਹਨਾਂ ਨੂੰ ਐਡੇ ਐਡੇ
ਕਾਤਲ ਨਹੀਂ ਦੀਂਹਦੇ ਇਹਨਾਂ ਨੂੰ, ਉਹ ਕੁੜੀਆਂ ਪਹਿਲਵਾਨ ਕੁੜੀਆਂ ਨੇ, ਉਹਨਾਂ ਨਾਲ ਕੀ ਕੁਛ ਹੋ ਰਿਹਾ ਉਹ ਨਹੀਂ ਦਿਸਦੀਆਂ। ਇਹਨਾਂ ਕੋਲ ਤਾਂ ਪੱਲੇ ਲੜਾਈ ਹੈ, ਕੁੱਕੜਾਂ ਵਾਲੀ ਲੜਾਈ ਹੈ, ਲੜੀ ਜਾਂਦੇ ਨੇ। ਹੁਣ ਇਹ ਪੰਜ ਸਾਲ ਐਂ ਟਪਾ ਦੇਣਗੇ, ਅੱਗੇ ਕੋਈ ਹੋਰ ਆ ਜਾਊਗਾ, ਪੰਜ ਸਾਲ ਉਹ ਟਪਾ ਦੂਗਾ। ਪਿਛਲਿਆਂ ਨੇ ਵੀ ਇਹੀ ਕੀਤਾ, ਇਹ ਵੀ ਇਹੀ ਕੁਛ ਕਰੀ ਜਾਂਦੇ ਨੇ। ਮੈਨੂੰ ਤਾਂ ਜੀ ਕੋਈ ਨਵੀਂ ਚੀਜ਼ ਲੱਗਦੀ ਨਹੀਂ। ਪਰ
ਜਿੱਥੋਂ ਤੱਕ ਜਿੰਨਾ ਚਿਰ ਸਾਹ ਸਾਹ ਚੱਲਣਗੇ, ਅਸੀਂ ਓਨਾ ਚਿਰ ਆਪਣੇ ਬੱਚੇ ਦੇ
ਸਾਥ ਲਈ ਮੈਂ ਤੁਹਾਡੇ ਮੂਹਰੇ ਵੀ ਝੋਲੀ ਅੱਡਦੀ ਹਾਂ ਵੀ ਸਾਡਾ ਸਾਥ ਦਿਓ, ਵੀ ਕੋਈ ਹੋ ਸਕਦਾ ਅੱਜ ਸਾਡਾ ਸ਼ੁਭਦੀਪ ਗਿਆ, ਕੱਲ੍ਹ ਨੂੰ ਕਿਸੇ ਹੋਰ ਸ਼ੁਭਦੀਪ ਦੀ ਵਾਰੀ ਨਾ ਆਵੇ। ਮੈਂ ਨਹੀਂ ਚਾਹੁੰਦੀ ਹੈਗੀ ਵੀ
ਜਿਹੜੀ ਅੱਜ ਅਸੀਂ ਪੀੜਤ ਹਾਂ, ਕੋਈ ਹੋਰ ਨਾ ਉਸ
ਪੀੜਤ ਹੋਵੇ।
ਇੰਨਾ ਕਹਿੰਦੇ ਹੋਏ ਖਿਮਾ।
ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।